ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਸ੍ਰੀ ਰਾਗ ਮਹੱਲਾ ਪੰਜਵਾਂ। ਨਾਮ ਧਿਆਏ ਸੋ ਸੁਖੀ, ਤਿਸ ਮੁਖ ਊਜਲ ਹੋਏ।
ਪੂਰੇ ਗੁਰ ਤੇ ਪਾਈਐ, ਪਰਗਟ ਸਭਨੀ ਲੋਏ। ਸਾਧ ਸੰਗਤ ਕੈ ਘਰ ਵਸੈ, ਏਕੋ ਸੱਚਾ ਸੋਏ। ਮੇਰੇ ਮਨ ਹਰ ਹਰ ਨਾਮ ਧਿਆਏ, ਨਾਮ ਸਹਾਈ ਸਦਾ ਸੰਗ। ਆਗੈ ਲਏ ਛਡਾਏ। ਰਹਾਉ। ਦੁਨੀਆ ਕੀਆਂ ਬੜਿਆਈਆਂ, ਕਵਣ ਆਵੈ ਕਾਮ। ਮਾਇਆ ਕਾ ਰੰਗ ਸਭ ਫਿੱਕਾ, ਜਾਤੋ ਬਿਨਸ ਨਿਧਾਨ। ਜਾ ਕੈ ਹਿਰਦੈ ਹਰ ਬਸੈ, ਸੋ ਸੂਰਾ ਪਰਧਾਨ। ਸਾਧੂ ਕੀ ਹੋ ਰੇਨੁਕਾ, ਆਪਣਾ ਆਪ ਤਿਆਗ। ਉਪਾਵ ਸਿਆਣਪ ਸਗਲ ਛੱਡ, ਗੁਰ ਕੀ ਚਰਣੀ ਲਾਗ। ਤਿਸੈ ਪਰਾਪਤ ਰਤਨ ਹੋਏ, ਜਿਸ ਮਸਤਕ ਹੋਵੈ ਭਾਗ। ਤਿਸੈ ਪਰਾਪਤ ਭਾਈ ਹੋ, ਜਿਸ ਪ੍ਰਭ ਦੇਵੈ ਆਪ। ਸਤਿਗੁਰ ਕੀ ਸੇਵਾ ਸੋ ਕਰੈ, ਜਿਸ ਬਿਨਸੈ ਹਉਮੈ ਤਾਪ। ਨਾਨਕ ਕੋ ਗੁਰ ਭੇਟਿਆ, ਬਿਨਸੇ ਸਗਲ ਸੰਤਾਪ। ਨਾਨਕ ਕਉ ਗੁਰ ਭੇਟਿਆ, ਬਿਨਸੇ ਸਗਲ ਸੰਤਾਪ। ਸਮੁੱਚੀ ਮਾਨਵਤਾ ਦੇ ਸਰਬ ਸਾਂਝੇ ਰਹਿਬਰ, ਬਾਲੀਏ ਕੁਲ ਆਲਮ, ਗੁਰਬਾਣੀ ਗਿਆਨ ਦੇ ਖਜ਼ਾਨੇ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰੂ ਜੀ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਨ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋਂ ਬੜਭਾਗੇ ਹਾਂ। ਸਤਿਗੁਰੂ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਪਾਵਨ ਗੁਰਬਾਣੀ ਨੂੰ ਪੜ੍ਹ ਅਤੇ ਸੁਣ ਕਰਕੇ ਆਪਣੇ ਮਨੁੱਖਾ ਜੀਵਨ ਨੂੰ ਸਫਲਾ ਬਣਾ ਰਹੇ ਹਾਂ। ਆਓ ਜਿਤਨਾ ਕੋ ਸਮਾਂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਵਿਚਾਰਾਂ ਨੂੰ ਆਰੰਭ ਕਰਨ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਦੀ ਸਾਂਝ ਪਾਈਏ, ਪਿਆਰ ਸਤਿਕਾਰ ਸਹਿਤ ਬੋਲੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਦਾ ਸਦਕਾ ਆਪ ਸਮੂਹ ਗੁਰਸਿੱਖ ਸੰਗਤਾਂ ਨੇ ਸਤਿਗੁਰੂ ਜੀ ਦੇ ਪਾਵਨ ਅੰਗ ਨੰਬਰ 44 ਦੇ ਉੱਤੇ ਸੁਭਾਏਮਾਨ ਪਾਵਨ ਸ਼ਬਦ ਦਾ ਪਾਠ ਆਰੰਭਤਾ ਦੇ ਵਿੱਚ ਸਰਵਣ ਕੀਤਾ ਹੈ, ਜਿਸ ਪਾਵਨ ਸ਼ਬਦ ਦਾ ਸਿਰਲੇਖ ਸ੍ਰੀ ਰਾਗ ਮਹੱਲਾ ਪੰਜਵਾਂ। ਭਾਵ ਇਹ ਜੋ ਸ਼ਬਦ ਹੈ ਸ੍ਰੀ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਸਾਹਿਬ ਜੀ ਪਾਤਸ਼ਾਹ ਤਿਨਾਂ ਦੇ ਪਾਵਨ ਮੁਖਾਰ ਬਿੰਦ ਤੋਂ ਉਚਾਰਨ ਹੋਇਆ ਹੈ। ਤੇ ਜੋ ਰਹਾਉ ਦਾ ਬੰਦ ਹੈ ਉਹਦੇ ਅੰਦਰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ, ਮੇਰੇ ਮਨ ਹਰ ਹਰ ਨਾਮ ਧਿਆਏ, ਨਾਮ ਸਹਾਈ ਸਦਾ ਸੰਗ ਆਗੈ ਲਏ ਛੁਡਾਏ। ਰਹਾਉ। ਆਪਾਂ ਪਹਿਲਾਂ ਵੀ ਬਹੁਤ ਵਾਰ ਇਹ ਸਮਝ ਚੁੱਕੇ ਹਾਂ ਵੀ ਜਿਹੜਾ ਪੂਰੇ ਸ਼ਬਦ ਦਾ ਅੰਤਰੀਵ ਭਾਵ, ਭਾਵ ਕੇਂਦਰੀ ਭਾਵ ਹੈ, ਰਹਾਉ ਦੀਆਂ ਪੰਕਤੀਆਂ ਦੇ ਅੰਦਰ ਹੋਇਆ ਕਰਦਾ।
ਇਸੇ ਕਰਕੇ ਆਪਾਂ ਪਾਵਨ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਨੂੰ ਸਭ ਤੋਂ ਪਹਿਲਾਂ ਵਿਚਾਰਨ ਦਾ ਯਤਨ ਕਰਦੇ ਹਾਂ। ਇੱਥੇ ਸਤਿਗੁਰੂ ਜੀ ਦੇ ਮਨ ਨੂੰ ਸੰਬੋਧਨ ਕੀਤਾ ਹੈ। ਬਹੁਤ ਵਾਰ ਇਹ ਵਿਚਾਰ ਆਪਾਂ ਸਮਝ ਚੁੱਕੇ ਹਾਂ ਵੀ ਜਿਹੜਾ ਗੁਰੂ ਤੇ ਸਿੱਖ ਦਾ ਰਿਸ਼ਤਾ ਹੈ, ਇਹਨੂੰ ਇਹ ਨਾ ਸਮਝਿਆ ਜਾਵੇ ਵੀ ਇਹ ਕੇਵਲ ਸਰੀਰ ਕਰਕੇ ਹੈ, ਵੀ ਆਪਾਂ ਗੁਰਦੁਆਰੇ ਆਏ, ਨਮਸਕਾਰ ਕੀਤੀ, ਗੁਰੂ ਦੇ ਅੱਗੇ ਹੋ ਕੇ ਬੈਠ ਕੇ ਤੇ ਉੱਠ ਕੇ ਘਰ ਚਲੇ ਗਏ। ਨਹੀਂ, ਜਿਹੜੀ ਗੁਰੂ ਦੀ ਸੰਗਤ ਹੈ ਨਾ, ਉਹਨੂੰ ਗੁਰਬਾਣੀ 'ਚ ਸਤਿਗੁਰੂ ਨੇ ਇਸ ਪ੍ਰਕਾਰ ਵੀ ਸਮਝਾਇਆ ਹੈ। ਸਤਿਗੁਰੂ ਜੀ ਆਂਦੇ, ਗੁਰ ਸਭਾ ਏਵ ਨਾ ਪਾਈਐ, ਨਾ ਨੇੜੈ ਨਾ ਦੂਰ, ਨਾਨਕ ਸਤਿਗੁਰ ਤਾਂ ਮਿਲੈ ਜੇ ਮਨ ਰਹੇ ਹਦੂਰ, ਜੇ ਮਨ ਹਾਜ਼ਰ ਹੋਵੇ। ਹੁਣ ਇੱਥੇ ਤਨ ਦੇ ਜੁੜਨ ਦਾ ਜ਼ਿਕਰ ਬਾਣੀ ਨੇ ਨਹੀਂ ਕੀਤਾ। ਸਤਿਗੁਰੂ ਆਂਦੇ, ਮੇਰੇ ਮਨ ਹਰ ਹਰ ਨਾਮ ਧਿਆਏ, ਮਨਾ ਮੇਰਿਆ ਉਹ ਹਰੀ ਪਰਮੇਸ਼ਰ ਵਾਹਿਗੁਰੂ ਦਾ ਨਾਮ ਧਿਆ। ਕਿਉਂ ਧਿਆਉਣਾ? ਨਾਮ ਸਹਾਈ ਸਦਾ ਸੰਗ ਆਗੈ ਲਏ ਛਡਾਏ। ਜਿਹੜਾ ਨਾਮ ਹੈ ਨਾ ਪਰਮੇਸ਼ਰ ਦਾ, ਵਾਹਿਗੁਰੂ ਦੀ ਬਾਣੀ ਹੈ, ਇਹ ਸਦਾ ਹੀ ਤੇਰੇ ਸੰਗ ਸਹਾਈ ਤੇਰੇ ਨਾਲ ਹੈ। ਆਗੈ ਲਏ ਛਡਾਏ, ਜਿਹੜਾ ਜੀਵਨ ਦਾ ਹੁਣ ਦਾ ਸਮਾਂ, ਇਹ ਬਾਣੀ ਨੇ ਹੁਣ ਵੀ ਸਹਾਈ ਹੋਣਾ, ਤੇ ਜਿਹੜਾ ਜੀਵਨ ਦਾ ਅੱਗੇ ਸਮਾਂ ਆਵੇਗਾ, ਉਹ ਅਗਲੇਰੇ ਜੀਵਨ ਦੇ ਵਿੱਚ ਵੀ, ਆਉਣ ਵਾਲੇ ਕੱਲ੍ਹ ਦੇ ਵਿੱਚ ਵੀ ਬਾਣੀ ਨੇ ਹਮੇਸ਼ਾ ਤੇਰੇ ਨਾਲ ਰਹਿਣਾ। ਜਿਹਨੂੰ ਆਪਾਂ ਪੜ੍ਹਦੇ ਹਾਂ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਜਿਹੜਾ ਗੁਰੂ ਹੈ ਨਾ, ਉਹ ਸਦਾ ਹੀ ਸਾਡੇ ਅੰਗ ਸੰਗ ਹੈ। ਪਰ ਫਰਕ ਇਹ ਵੈ ਵੀ ਅਸੀਂ ਬਾਣੀ ਨੂੰ ਪੜ੍ਹ ਕੇ, ਵਿਚਾਰ ਕੇ, ਸਮਝ ਕੇ ਜੇ ਮੰਨਦੇ ਹਾਂ, ਨਹੀਂ ਤੇ ਅੱਜ ਤੱਕ ਸਾਡੀ ਫਿਤਰਤ ਇਹ ਵੈ ਨਾ ਵੀ ਸਾਨੂੰ ਲੱਗਦਾ ਵੀ ਜਦੋਂ ਅਸੀਂ ਗੁਰਦੁਆਰੇ ਮੱਥਾ ਟੇਕਣ ਜਾਈਦਾ, ਗੁਰੂ ਨੂੰ ਤੇ ਰੱਬ ਨੂੰ ਤੇ ਅਸੀਂ ਗੁਰਦੁਆਰੇ ਛੱਡ ਆਏ। ਮਨੁੱਖਤਾ ਦੇ ਹਾਲਾਤ ਨੇ ਨਾ ਵੀ ਜਦੋਂ ਤੇ ਗੁਰਦੁਆਰਾ ਸਾਹਿਬ ਆਈਦਾ, ਉਦੋਂ ਤੇ ਅਸੀਂ ਬੜੇ ਸਿਆਣੇ ਬਣ ਕੇ ਆਉਣ ਦਾ ਯਤਨ ਕਰਦੇ, ਪਰ ਗੁਰਦੁਆਰੇ ਤੋਂ ਬਾਹਰ ਜਿਹੜਾ ਸਾਡਾ ਜੀਵਨ ਹੈ, ਉਹ ਜੀਵਨ ਸਾਡਾ ਅਸਲ ਹੈ, ਕਿਉਂਕਿ ਉੱਥੇ ਕਈ ਵਾਰੀ ਅਸੀਂ ਆਪਣੇ ਜੀਵਨ 'ਚ ਮਾੜੇ ਕੰਮ ਵੀ ਆਰੰਭ ਕਰ ਦਿੰਦੇ ਹਾਂ, ਕਿਉਂਕਿ ਸਾਨੂੰ ਲੱਗਦਾ ਵੀ ਰੱਬ ਨੂੰ ਜਾਂ ਗੁਰੂ ਨੂੰ ਤੇ ਅਸੀਂ ਗੁਰਦੁਆਰੇ ਛੱਡ ਆਏ। ਪਰ ਬਾਣੀ ਆਂਦੀ ਨਹੀਂ, ਉਹ ਵਾਹਿਗੁਰੂ ਸਦਾ ਹੀ ਤੇਰੇ ਨਾਲ ਹੈ, ਕਿਉਂਕਿ ਉਹ ਹੈ ਤੇਰੇ ਹਿਰਦੇ ਦੇ ਅੰਦਰ, ਉਹ ਬਾਹਰ ਥੋੜਾ ਕਿਤੇ। ਬਾਣੀ 'ਚ ਪੜ੍ਹਦੇ ਆ ਨਾ, ਘਟ ਘਟ ਮੈਂ ਹਰ ਜੂ ਵਸੈ, ਪਰਮਾਤਮਾ ਜੀ ਤੇ ਹਰ ਇੱਕ ਸਰੀਰ ਦੇ ਅੰਦਰ।
ਪਰ ਫਰਕ ਇਹ ਵੇ ਵੀ ਪਰਮੇਸ਼ਰ ਨੂੰ ਪਛਾਣਿਆ ਕਿਸੇ ਬਿਰਲੇ ਨੇ ਹੈ, ਤੇ ਜਿਹਨੇ ਪਛਾਣ ਲਿਆ ਉਹਨੇ ਜਾਣ ਲਿਆ ਵੀ ਇਹ ਨਾਮ ਹੈ ਜਿਹੜਾ, ਬਾਣੀ ਹੈ ਜਿਹੜੀ, ਇਹ ਸਦਾ ਅੰਗ ਸੰਗ ਹੈ। ਨਾਮ ਸਹਾਈ ਸਦਾ ਸੰਗ ਆਗੈ ਲਏ ਛੁਡਾਏ। ਤੇ ਅਗਲੇ ਜੀਵਨ 'ਚ ਵੀ ਇਹ ਤੇਰਾ ਵਿਕਾਰਾਂ ਤੋਂ ਜਿਹੜਾ ਖਹਿੜਾ ਬਾਣੀ ਨੇ ਛੁਡਾ ਦੇਣਾ। ਵਿਕਾਰ ਹੈ ਨਾ ਮਨ ਨੂੰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਵਿਕਾਰਾਂ ਨੇ ਕਿਤੇ ਨਾ ਕਿਤੇ ਜਿਹੜਾ ਮੇਰਾ ਜੀਵਨ ਹੈ ਉਹ ਆਪਣੇ ਵਿੱਚ ਬੰਨ੍ਹ ਕੇ ਗਲਤ ਰਾਹ ਤੇ ਤੋਰਿਆ ਹੋਇਆ। ਜਦੋਂ ਬਾਣੀ ਨੂੰ ਪੜ੍ਹਾਂਗੇ, ਬਾਣੀ ਨੂੰ ਸਮਝਾਂਗੇ, ਜੀਵਨ ਨੇ ਵਿਕਾਰਾਂ ਦੇ ਨਾਲੋਂ ਟੁੱਟ ਜਾਣਾ। ਵਿਕਾਰਾਂ ਦੇ ਨਾਲੋਂ ਟੁੱਟਿਆ ਹੋਇਆ ਜਿਹੜਾ ਜੀਵਨ ਹੈ, ਸੁਭਾਵਿਕ ਹੈ ਗੁਰੂ ਦੇ ਦਰਸਾਏ ਮਾਰਗ ਤੇ ਚੱਲਦਿਆਂ ਹੋਇਆਂ ਇੱਕ ਸਹੀ ਦਿਸ਼ਾ ਦੇ ਵੱਲ ਜਾਵੇ, ਜਿਹੜੀ ਦਿਸ਼ਾ ਤੇ ਚੱਲਦਿਆਂ ਹੋਇਆਂ ਮੇਰੇ ਜੀਵਨ ਨੇ ਸਵਰ ਜਾਣਾ। ਇਸੇ ਲਈ ਹੁਣ ਆਪਾਂ ਜਦੋਂ ਇਸ ਸੰਸਾਰ 'ਚ ਝਾਤ ਮਾਰਦੇ ਹਾਂ, ਇੱਥੇ ਜਿਹੜੀ ਮਨੁੱਖਤਾ ਹੈ ਨਾ, ਜਿਹੜਾ ਸੰਸਾਰ ਹੈ, ਇਹ ਕਿਤੇ ਨਾ ਕਿਤੇ ਜਦੋਂ ਗੁਰੂ ਦੇ ਅੱਗੇ ਆ ਕੇ ਅਰਦਾਸ ਕਰਦਾ, ਸਭ ਦੀ ਅਰਦਾਸ ਹੈ ਵੀ ਜੀਵਨ 'ਚ ਦੁੱਖ ਬਹੁਤ ਨੇ, ਸੁੱਖ ਚਾਹੀਦਾ। ਪਰ ਗੁਰੂ ਪਿਆਰ ਵਾਲਿਓ, ਜਿਹੜਾ ਸੁੱਖ ਹੈ ਨਾ, ਅਸੀਂ ਦੁਨਿਆਵੀ ਪਦਾਰਥਾਂ ਤੋਂ ਲੱਭਦੇ ਹਾਂ ਵੀ ਮਾਇਆ ਤੇ ਤਾਂ ਸੁੱਖ ਹੈ, ਚੰਗਾ ਮਹਿਲ ਮਨਾਰਾ ਪਾ ਲਿਆ ਤਾਂ ਸੁੱਖ ਹੈ। ਨਹੀਂ, ਇੱਕ ਗੱਲ ਨੂੰ ਚੇਤੇ 'ਚ ਰੱਖਿਓ, ਜਿਹੜੀ ਮਾਇਆ ਹੈ ਇਹ ਕਦੇ ਵੀ ਬੰਦੇ ਨੂੰ ਸੁਖੀ ਨਹੀਂ ਕਰ ਸਕਦੀ ਜਦੋਂ ਤੱਕ ਇਹਦੇ ਅੰਦਰ ਸੰਤੁਸ਼ਟੀ ਨਹੀਂ ਹੈ, ਜਦੋਂ ਤੱਕ ਮਨ ਸ਼ਾਂਤ ਨਹੀਂ ਹੈ, ਉਦੋਂ ਤੱਕ ਬੰਦਾ ਲੱਖਾਂ ਕਰੋੜਾਂ ਵੀ ਕਮਾ ਲਵੇ, ਅੰਦਰ ਸੰਤੁਸ਼ਟੀ ਨਹੀਂ ਹੈ ਤੇ ਲੱਖਾਂ ਕਰੋੜਾਂ ਕਮਾ ਕੇ ਵੀ ਦੁਖੀ ਦਾ ਦੁਖੀ ਹੀ ਰਹਿਣਾ। ਤਦੇ ਇੱਥੇ ਸਤਿਗੁਰੂ ਜੀ ਨੇ ਪਾਵਨ ਸ਼ਬਦ ਦੀ ਆਰੰਭਤਾ 'ਚ ਬਖਸ਼ਿਸ਼ ਕੀਤੀ ਹੈ, ਸਤਿਗੁਰੂਆਂ ਦੇ ਨਾਮ ਧਿਆਏ ਸੋ ਸੁਖੀ। ਇਹ ਦੁਨੀਆ ਦੇ ਵਿੱਚ ਉਹ ਸੁਖੀ ਹੈ ਜਿਹਨੇ ਪਰਮੇਸ਼ਰ ਦਾ ਨਾਮ ਧਿਆਇਆ, ਜਿਹੜਾ ਉਹਦੇ ਨਾਮ ਨਾਲ ਜੁੜ ਗਿਆ। ਨਾਮ ਨਾਲ ਕਿੱਦਾਂ ਜੁੜੀਦਾ? ਉਹ ਗੁਰੂ ਜੋੜਦਾ। ਕਿਉਂਕਿ ਜਦੋਂ ਤੱਕ ਪਰਮੇਸ਼ਰ ਦੇ ਪ੍ਰਤੀ ਜੀਵਨ 'ਚ ਗਿਆਨ ਨਹੀਂ ਹੈ, ਉਦੋਂ ਤੱਕ ਉਹਦੇ ਨਾਮ ਨਾਲ ਨਹੀਂ ਜੁੜਿਆ ਜਾਂਦਾ ਤੇ ਗਿਆਨ ਗੁਰੂ ਤੋਂ ਬਿਨਾਂ ਨਹੀਂ ਮਿਲਦਾ। ਬਾਣੀ 'ਚ ਸਤਿਗੁਰੂ ਨੇ ਬੜਿਆਂ ਸੌਖਿਆਂ ਸਮਝਾਇਆ ਨਾ ਵੀ ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਜਿਸ ਤਰ੍ਹਾਂ ਇੱਕ ਘੜੇ ਦੇ ਵਿੱਚ ਪਾਣੀ ਨੂੰ ਬੰਨ੍ਹ ਕੇ ਰੱਖਿਆ ਜਾ ਸਕਦਾ, ਪਰ ਪਾਣੀ ਤੋਂ ਬਿਨਾਂ ਉਹ ਘੜਾ ਵੀ ਤਿਆਰ ਨਹੀਂ ਹੈ। ਹੁਣ ਇੱਥੇ ਜਿਹੜਾ ਕੁੰਭੇ ਦਾ ਅਰਥ ਹੈ ਨਾ, ਕੁੰਭ ਤੋਂ ਭਾਵ ਹੈ ਘੜਾ ਮਿੱਟੀ ਦਾ। ਤੇ ਹੁਣ ਇੱਥੇ ਵੀ ਇੱਕ ਬੇਨਤੀ ਹੋਰ ਹੈ ਗੁਰੂ ਪਿਆਰ ਵਾਲਿਓ, ਸਾਨੂੰ ਕਈ ਵਾਰੀ ਲੱਗਦਾ ਵੀ ਜੇ ਕੁੰਭ ਦਾ ਜ਼ਿਕਰ ਆਇਆ ਤੇ ਕੁੰਭ ਪਾਣੀ ਹੈ। ਅਸੀਂ ਜਦੋਂ ਘਰਾਂ 'ਚ ਪਾਵਨ ਗੁਰਬਾਣੀ ਦਾ ਸਹਿਜ ਪਾਠ ਪ੍ਰਕਾਸ਼ ਕਰਵਾਈਦਾ ਜਾਂ ਅਖੰਡ ਪਾਠ ਸਾਹਿਬ ਪਾਠ ਪ੍ਰਕਾਸ਼ ਕਰਾਈਦਾ, ਅਸੀਂ ਉੱਥੇ ਫਿਰ ਆਖਦੇ ਹਾਂ ਵੀ ਅਸੀਂ ਜੀ ਕੁੰਭ ਰੱਖਣਾ।
ਤੇ ਅਸੀਂ ਸਮਝਦੇ ਹਾਂ ਵੀ ਜਿਹੜਾ ਕੁੰਭ ਹੈ ਉਹ ਖੌਰੇ ਕੋਈ ਜਲ ਹੈ, ਉਹ ਪਾਣੀ ਨੂੰ ਆਖਿਆ ਗਿਆ। ਨਹੀਂ, ਬਾਣੀ ਆਂਹਦੀ ਕੁੰਭੇ ਬੱਧਾ ਜਲ ਰਹੇ, ਘੜੇ 'ਚ ਬੰਨਿਆ ਪਾਣੀ ਰਹਿੰਦਾ, ਪਰ ਜਲ ਬਿਨ ਕੁੰਭ ਨਾ ਹੋਏ। ਜਲ ਤੋਂ ਬਿਨਾਂ ਮਿੱਟੀ ਦਾ ਘੜਾ ਵੀ ਤਿਆਰ ਨਹੀਂ ਹੋ ਸਕਦਾ। ਇਸੇ ਲਈ ਸਤਿਗੁਰੂਆਂ ਦੇ ਗਿਆਨ ਕਾ ਬੱਧਾ ਮਨ ਰਹੇ। ਹੁਣ ਮਨ ਹੈ ਨਾ ਜਿਹੜਾ ਇੱਧਰ ਉੱਧਰ ਦੌੜਦਾ, ਕਿਤੇ ਲਾਲਚ ਦਾ ਪੱਖ ਹੈ ਮਨ ਦੌੜ ਗਿਆ, ਕਿਤੇ ਪਦਾਰਥ ਦੀ ਭੁੱਖ ਹੈ ਮਨ ਦੌੜ ਗਿਆ, ਹੰਕਾਰੀ ਹੈ ਮਨ ਦੌੜਦਾ ਹੈ, ਚੰਚਲ ਹੈ ਨਾ। ਹੁਣ ਬਾਣੀ ਆਂਦੀ ਵੀ ਜੇ ਮਨ ਨੂੰ ਬੰਨ੍ਹ ਕੇ ਰੱਖਣਾ, ਗਿਆਨ ਕਾ ਬੱਧਾ ਮਨ ਰਹੇ, ਗਿਆਨ ਦੇ ਨਾਲ ਮਨ ਨੂੰ ਬੰਨਿਆ ਜਾ ਸਕਦਾ, ਪਰ ਗੁਰ ਬਿਨ ਗਿਆਨ ਨਾ ਹੋਏ। ਗੁਰੂ ਤੋਂ ਬਿਨਾਂ ਅਸਲ ਗਿਆਨ ਨਹੀਂ ਮਿਲਦਾ। ਜਦੋਂ ਤੱਕ ਗਿਆਨ ਨਹੀਂ ਤੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਜਾ ਸਕਦਾ। ਇਸੇ ਲਈ ਗੁਰੂ ਪਿਆਰ ਵਾਲਿਓ, ਸਭ ਤੋਂ ਪਹਿਲਾਂ ਗੁਰੂ ਦੀ ਸੰਗਤ ਜ਼ਰੂਰੀ ਹੈ। ਗੁਰੂ ਦੀ ਸੰਗਤ ਦੇ ਵਿੱਚ ਬਵਾਂਗੇ, ਗੁਰੂ ਦੀ ਬਾਣੀ ਪਾਸੋਂ ਸਮਝਾਂਗੇ ਪਰਮੇਸ਼ਰ ਦੀਆਂ ਵਡਿਆਈਆਂ ਨੂੰ, ਤਾਂ ਪਰਮੇਸ਼ਰ ਦੇ ਨਾਲ ਜੁੜਾਂਗੇ ਨਾ। ਬਾਣੀ 'ਚ ਸਤਿਗੁਰੂ ਨੇ ਸਮਝਾਇਆ, ਸਾਧ ਸੰਗਤ ਬਿਨ ਭਾਉ ਨਹੀਂ ਉਪਜੈ, ਭਾਵ ਬਿਨਾ ਭਗਤ ਨਾ ਹੋਏ ਤੇਰੀ। ਸੰਗਤ ਤੋਂ ਬਿਨਾ ਭਾਉ ਪਿਆਰ ਪੈਦਾ ਨਹੀਂ ਹੁੰਦਾ ਪਰਮੇਸ਼ਰ ਪ੍ਰਤੀ। ਸੰਗਤ ਹੈ, ਸੰਗਤ 'ਚ ਬੈਠ ਕੇ ਗੁਰੂ ਦੀ ਬਾਣੀ ਨੂੰ ਸੁਣਾਂਗੇ, ਪੜਾਂਗੇ, ਸਮਝਾਂਗੇ, ਵਿਚਾਰਾਂਗੇ, ਅਮਲ ਕਰਾਂਗੇ ਤੇ ਸਾਡਾ ਪਿਆਰ ਆਪਣੇ ਆਪ ਇੱਕ ਨਾ ਇੱਕ ਦਿਨ ਪਰਮੇਸ਼ਰ ਦੇ ਨਾਮ ਨਾਲ ਬਣ ਜਾਣਾ ਤੇ ਸਾਡੇ ਜੀਵਨ ਨੇ ਸਵਰ ਜਾਣਾ, ਫਿਰ ਸਾਡੇ ਜੀਵਨ ਨੇ ਬਦਲ ਜਾਣਾ। ਇੱਥੇ ਹੁਣ ਸਤਿਗੁਰੂ ਜੀ ਆਖਦੇ ਨੇ, ਨਾਮ ਧਿਆਏ ਸੋ ਸੁਖੀ। ਭਾਈ ਜਿਹੜਾ ਨਾਮ ਧਿਆਉਂਦਾ ਸੁਖੀ ਉਹ ਹੈ। ਇੱਥੇ ਹੁਣ ਮਨੁੱਖਤਾ ਨੂੰ ਆਪਾਂ ਕਈ ਵਾਰੀ ਕਿਸੇ ਨੂੰ ਆਖੀਏ ਵੀ ਭਾਈ ਬਾਣੀ ਪੜ੍ਹਿਆ ਕਰੋ, ਬਾਣੀ ਨੂੰ ਸਮਝਿਆ ਕਰੋ, ਤੇ ਲੋਕ ਆਂਦੇ ਵੀ ਕੀ ਮਿਲੂਗਾ। ਹੁਣ ਇੱਥੇ ਤੇ ਗੁਰੂ ਨੇ ਸੌਖਿਆਂ ਸਮਝਾ ਦਿੱਤਾ ਨਾ ਵੀ ਜਿਹੜੇ ਸੁੱਖ ਲੱਭਦਾ ਫਿਰਦਾ ਉਹ ਬਾਣੀ ਚੋਂ ਮਿਲਣੇ ਨੇ, ਬਾਹਰੋਂ ਨਹੀਂ ਮਿਲਣੇ ਉਹ ਸੁੱਖ ਕਿਤੋਂ। ਜਿਹਨੂੰ ਇਹ ਵੀ ਪੜ੍ਹਦੇ ਆ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨ। ਬਾਣੀ ਆਂਦੀ ਉਹ ਪਰਮੇਸ਼ਰ ਨੂੰ ਧਿਆ ਜਿਹਨੂੰ ਧਿਆਇਆਂ ਸਾਰੇ ਹੀ ਸੁੱਖ ਮਿਲ ਜਾਣ, ਤੂੰ ਤੇ ਇੱਕ ਮੰਗਦਾ। ਗੱਲ ਇਹ ਵੇ ਨਾ ਵੀ ਗੁਰੂ ਪਿਆਰ ਵਾਲੇ, ਜਦੋਂ ਅਸੀਂ ਇੱਥੇ ਆਉਂਦੇ ਆ, ਅਸੀਂ ਦਾਤਾਂ ਮੰਗਦੇ ਆ, ਜਿਹੜਾ ਦਾਤਾਂ ਦੇ ਰਿਹਾ ਉਹਨੂੰ ਕਦੇ ਮੰਗਣ ਦਾ ਯਤਨ ਹੀ ਨਹੀਂ ਕੀਤਾ। ਅਸੀਂ ਆਨੇ ਆ ਜੀ ਪੁੱਤ ਮਿਲ ਜੇ, ਧੀ ਮਿਲ ਜੇ, ਪੁੱਤ ਵਿਦੇਸ਼ ਚਲਾ ਜਾਏ, ਧੀ ਵਿਦੇਸ਼ ਚਲੀ ਜਾਏ, ਪੁੱਤ ਧੀ ਵਿਆਹੇ ਜਾਣ, ਪਰ ਕਦੀ ਇਹ ਨਹੀਂ ਆਖਿਆ ਸਤਿਗੁਰੂ ਮੇਰੇ ਜੀਵਨ 'ਚ ਤੂੰ ਵੀ ਆ ਜਾਵੇਂ, ਤੇਰੀ ਬਾਣੀ ਦਾ ਗਿਆਨ ਆ ਜਾਵੇ। ਇਹਨੂੰ ਬਾਣੀ 'ਚ ਸਤਿਗੁਰੂ ਨੇ ਆਖਿਆ ਨਾ, ਦਾਤ ਪਿਆਰੀ ਵਿਸਰਿਆ ਦਾਤਾਰਾ। ਹੁਣ ਦਾਤਾਂ ਪਿਆਰੀਆਂ ਹੋ ਗਈਆਂ, ਦਾਤਾਂ ਦੇਣ ਵਾਲੇ ਦਾ ਤਾਂ ਜ਼ਿਕਰ ਹੀ ਚੇਤਾ ਹੀ ਭੁੱਲ ਗਿਆ ਵੀ ਦਾਤਾਂ ਦੇਣ ਵਾਲਾ ਪਰਮੇਸ਼ਰ ਵਾਹਿਗੁਰੂ ਵੀ ਹੈ।
ਹੁਣ ਇੱਥੇ ਸਤਿਗੁਰੂਆਂ ਦੇ ਭਾਈ ਜੇ ਨਾਮ ਧਿਆਏਗਾ ਜੀਵਨ 'ਚ ਸੁੱਖ ਨੇ, ਨਾਮ ਧਿਆਏ ਸੋ ਸੁਖੀ ਤੇ ਤਿਸ ਮੁਖ ਉਜਲ ਹੋਏ, ਉਹਦਾ ਮੁਖ ਉਜਲਾ ਸੰਸਾਰ ਦੇ ਵਿੱਚ। ਪੂਰੇ ਗੁਰ ਤੇ ਪਾਈਐ, ਇਹ ਜਿਹੜਾ ਪਰਮੇਸ਼ਰ ਦਾ ਨਾਮ ਹੈ ਪੂਰੇ ਗੁਰੂ ਤੋਂ ਮਿਲਦਾ। ਪੂਰਾ ਗੁਰੂ ਕੌਣ ਹੈ? ਉਹਨੂੰ ਆਪਾਂ ਬੜਾ ਸੌਖਾ ਪੜ੍ਹਦੇ ਹਾਂ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਸਿੱਖ ਦਾ ਗੁਰੂ ਬਾਣੀ ਹੈ ਤੇ ਸਾਰਾ ਕੁਝ ਹੀ ਸਿੱਖ ਨੂੰ ਬਾਣੀ ਦੇ ਕੋਲੋਂ ਪ੍ਰਾਪਤ ਹੁੰਦਾ। ਸਾਰਾ ਕੁਝ ਹੀ ਬਾਣੀ ਤੋਂ ਮਿਲਦਾ, ਗੁਰੂ ਦੇ ਕੋਲੋਂ ਮਿਲਦਾ। ਪੂਰੇ ਗੁਰ ਤੇ ਪਾਈਏ ਪ੍ਰਗਟ ਸਭਨੀ ਲੋਏ, ਜਿਹੜਾ ਨਾਮ ਸਾਰੇ ਸੰਸਾਰ 'ਚ ਪ੍ਰਗਟ ਹੈ ਪਰਮੇਸ਼ਰ ਦਾ, ਉਹ ਗੁਰੂ ਤੋਂ ਮਿਲਦਾ। ਸਾਧ ਸੰਗਤ ਕੈ ਘਰ ਵਸੈ ਏਕੋ ਸੱਚਾ ਸੋਏ। ਜਿਹੜਾ ਪਰਮੇਸ਼ਰ ਹੈ ਨਾ, ਉਹ ਸਤ ਸੰਗਤ 'ਚ ਵਸਦਾ, ਇੱਥੋਂ ਮਿਲਦਾ। ਗੁਰੂ ਦੀ ਸੰਗਤ ਕਰਾਂਗੇ ਤਾਂ ਗੁਰੂ ਪਿਆਰ ਵਾਲਿਓ ਪਰਮੇਸ਼ਰ ਨੇ ਮਿਲ ਜਾਣਾ। ਗੁਰੂ ਤੋਂ ਬਿਨਾਂ ਜੀਵਨ ਦੀ ਗਤ ਨਹੀਂ ਹੈ। ਬਾਣੀ 'ਚ ਸਤਿਗੁਰੂ ਨੇ ਸਮਝਾਇਆ ਨਾ, ਭਾਈ ਰੇ ਗੁਰ ਬਿਨ ਸਹਿਜ ਨਾ ਹੋਏ। ਗੁਰੂ ਤੋਂ ਬਿਨਾਂ ਸਹਿਜ ਨਹੀਂ ਹੈ ਤੇ ਸਹਿਜ ਤੋਂ ਬਿਨਾਂ ਪਰਮੇਸ਼ਰ ਦਾ ਨਾਮ ਨਹੀਂ ਮਿਲ ਸਕਦਾ, ਸਹਿਜ ਤੋਂ ਬਿਨਾਂ ਸੁੱਖ ਨਹੀਂ। ਤਦੇ ਇੱਥੇ ਰਹਾਉ ਦੇ ਬੰਦ 'ਚ ਸਤਿਗੁਰੂਆਂ ਦੇ ਮਨ ਮੇਰੇ ਮਨ ਹਰ ਹਰ ਨਾਮ ਧਿਆਏ, ਹਰੀ ਪਰਮੇਸ਼ਰ ਦੇ ਨਾਮ ਨਾਲ ਜੁੜ। ਨਾਮ ਸਹਾਈ ਸਦਾ ਸੰਗ, ਨਾਮ ਸਦਾ ਹੀ ਤੇਰੇ ਅੰਗ ਸੰਗ, ਆਗੇ ਲਏ ਛੁਡਾਏ, ਅਗਲੇ ਜੀਵਨ 'ਚ ਵੀ ਕੰਮ ਆਉਣਾ। ਰਹਾਉ। ਹੁਣ ਆਪਾਂ ਇਤਿਹਾਸ ਦੇ ਬੜੇ ਪੱਖ ਬੜੀ ਵਾਰ ਸੁਣ ਚੁੱਕੇ ਹਾਂ, ਸਮਝ ਚੁੱਕੇ ਹਾਂ, ਵਿਚਾਰ ਚੁੱਕੇ ਹਾਂ। ਹੁਣ ਜਿਹੜਾ ਭਾਈ ਲਹਿਣਾ ਜੀ ਦਾ ਪਹਿਲਾ ਜੀਵਨ ਹੈ, ਉਹ ਪਹਿਲਾਂ ਵੈਸ਼ਨੋ ਦੇਵੀ ਦੀ ਯਾਤਰਾ ਕਰਦੇ ਸੀ। ਧਰਮੀ ਤੇ ਉਹ ਪਹਿਲਾਂ ਵੀ ਸੀ ਨਾ, ਪਰ ਜਦੋਂ ਤੱਕ ਜੀਵਨ 'ਚ ਗੁਰੂ ਨਹੀਂ ਆਇਆ, ਉਹ ਅਕਾਲ ਪੁਰਖ ਵਾਹਿਗੁਰੂ ਨਾਲ ਲਿਵ ਹੀ ਨਹੀਂ ਜੁੜੀ। ਲਿਵ ਜੁੜੀ ਜਦੋਂ ਭਾਈ ਜੋਧ ਦੇ ਪਾਸੋਂ ਗੁਰੂ ਨਾਨਕ ਦੀ ਬਾਣੀ ਨੂੰ ਸੁਣਿਆ, ਜਦੋਂ ਭਾਈ ਸੀਹੇ ਦਾ ਜੀਵਨ ਦੇਖਿਆ, ਤੇ ਭਾਈ ਲਹਿਣਾ ਆਂਦਾ ਵੀ ਜੇ ਸਿੱਖ ਏਦਾਂ ਦਾ ਤੇ ਗੁਰੂ ਕਿੰਨਾ ਬਾਕਮਾਲ ਹੋਊ। ਭਾਈ ਸੀਹਾ ਉਹ ਇੱਕ ਕਿਰਤੀ ਸਿੱਖ ਹੈ ਜਿਹੜਾ ਬੜਾ ਗਰੀਬ ਹੈ, ਕਿਰਤ ਕਰਦਾ, ਜੋ ਕਮਾਉਂਦਾ ਉਹ ਖਾ ਲੈਂਦਾ, ਕਦੀ ਕਿਰਤ ਨਾ ਮਿਲਣੀ ਤੇ ਭੁੱਖਿਆਂ ਵੀ ਸੌਂ ਜਾਣਾ। ਭਾਈ ਸੀਹਾ ਹੁਣ ਰੋਜ਼ ਦਾ ਗਾਹਕ ਹੈ। ਭਾਈ ਲਹਿਣੇ ਦੀ ਹੱਟ ਸੀ, ਦੁਕਾਨਦਾਰੀ ਦਾ ਕੰਮ ਕਰਦੇ ਸੀ। ਹੁਣ ਰੋਜ਼ ਆਉਣਾ ਤੇ ਜਦੋਂ ਰੋਜ਼ ਆਉਣਾ ਧਨ ਦੇਣਾ, ਰਸਦ ਲੈ ਜਾਣੀ। ਕਈ ਦਿਨ ਲੰਘੇ, ਏਦਾਂ ਚੱਲਦਾ ਰਿਹਾ, ਪਰ ਵਿੱਚ ਦੀ ਉਹ ਦਿਨ ਵੀ ਆਇਆ ਵੀ ਭਾਈ ਸੀਹਾ ਰਸਦ ਲੈਣ ਨਾ ਆਇਆ।
ਤੇ ਭਾਈ ਲਹਿਣੇ ਨੇ ਸੋਚਿਆ ਵੀ ਰਸਦ ਘਰੇ ਹੋਵੇਗੀ ਤਾਂ ਨਹੀਂ ਆਇਆ। ਦੂਏ ਦਿਨ ਨਾ ਆਇਆ, 3 ਦਿਨ ਲੰਘੇ ਨਾ ਆਇਆ। ਸੋਚਿਆ ਵੀ ਕਿਸੇ ਹੋਰ ਦੁਕਾਨ ਤੋਂ ਰਸਦ ਲੈ ਲਈ ਹੋਣੀ। ਜਦੋਂ 2-3 ਦਿਨ ਦੇ ਸਮੇਂ ਬਾਅਦ ਭਾਈ ਸੀਹਾ ਭਾਈ ਲਹਿਣੇ ਤੋਂ ਰਸਦ ਲੈਣ ਆਉਂਦਾ, ਧਨ ਦੇ ਕੇ ਆਂਦਾ ਵੀ ਰਸਦ ਪਾ ਦਿਓ। ਤੇ ਭਾਈ ਲਹਿਣਾ ਜੀ ਉੱਦਾਂ ਹੀ ਸਵੈ ਕੇ ਪੁੱਛਦੇ ਨੇ ਵੀ ਕੀ ਗੱਲ, ਕਿਸੇ ਹੋਰ ਦੁਕਾਨ ਤੇ ਚੱਲ ਗਏ ਵੀ ਆਏ ਨਹੀਂ? ਜਿਹੜਾ ਪੱਕਾ ਗਾਹਕ ਹੋਵੇ ਉਹਦਾ ਹੁੰਦਾ ਨਾ ਵੀ ਇਹਨੇ ਆਉਣਾ ਹੀ ਆਉਣਾ। ਭਾਈ ਸੀਹਾ ਆਂਦਾ ਨਹੀਂ, ਕਿਸੇ ਹੋਰ ਦੁਕਾਨ ਤੇ ਨਹੀਂ ਗਏ ਸੀ, ਗੱਲ ਇੰਜ ਬਣੀ ਵੀ ਕੰਮ ਨਹੀਂ ਮਿਲਿਆ ਤੇ ਕੰਮ ਨਹੀਂ ਸੀ ਕੋਲ, ਧਨ ਨਹੀਂ ਸੀ ਤੇ ਮੇਰੇ ਤੋਂ ਨਹੀਂ ਆ ਹੋਇਆ। ਜੇ ਧਨ ਹੁੰਦਾ ਤੇ ਰਸਦ ਲੈ ਕੇ ਜਾਂਦਾ। ਭਾਈ ਲਹਿਣਾ ਆਂਦਾ ਵੀ ਰੋਜ਼ ਦਾ ਆਉਣ ਵਾਲਾ, ਫਿਰ ਕੀ ਇਹ ਉਧਾਰ ਲੈ ਜਾਂਦਾ। ਆਂਦਾ ਨਹੀਂ, ਮੈਂ ਕਿਰਤ ਕਰਕੇ ਖਾਣ ਵਾਲਾ ਗਾ। ਆਂਦਾ ਫਿਰ ਵੀ 2-3 ਦਿਨ ਨਹੀਂ ਆਇਆ, ਕਿੱਦਾਂ ਲੰਘਿਆ? ਆਂਦਾ ਗੁਰੂ ਦੇ ਭਾਣੇ ਵਿੱਚ ਗੁਰੂ ਦਾ ਸ਼ੁਕਰ ਕਰਦੇ ਰਹੇ ਤੇ ਆਪਣਾ ਦਿਨ ਕੱਢਦੇ ਰਹੇ, ਰਾਤ ਕੱਢਦੇ ਰਹੇ। ਹੈਰਾਨ ਹੈ। ਫਿਰ ਭਾਈ ਲਹਿਣੇ ਨੇ ਸੋਚਿਆ ਵੀ 2-3 ਦਿਨ ਤੋਂ ਪਰਿਵਾਰ ਭੁੱਖਾ, ਜਿੰਨਾ ਕੁ ਧਨ ਭਾਈ ਸੀਹਾ ਦੇ ਰਿਹਾ ਬਹੁਤਾ ਰਾਸ਼ਨ ਨਹੀਂ ਆਉਣਾ। ਭਾਈ ਲਹਿਣੇ ਨੇ ਵਾਧੂ ਰਾਸ਼ਨ ਪਾ ਦਿੱਤਾ। ਹੁਣ ਭਾਈ ਸੀਹੇ ਨੂੰ ਪਤਾ ਸੀ ਵੀ ਜਿੰਨਾ ਧਨ ਦਿੱਤਾ ਰਾਸ਼ਨ ਉਸ ਤੋਂ ਜ਼ਿਆਦਾ। ਭਾਈ ਲਹਿਣੇ ਨੂੰ ਭਾਈ ਸੀਹਾ ਜੀ ਆਂਦੇ ਵੀ ਇਹ ਰਾਸ਼ਨ ਮੈਨੂੰ ਕੁਝ ਜ਼ਿਆਦਾ ਲੱਗਦਾ। ਭਾਈ ਲਹਿਣਾ ਆਂਦਾ ਹਾਂਜੀ, ਮੈਂ ਜਾਣ ਬੁੱਝ ਕੇ ਵੱਧ ਪਾਇਆ, 2-3 ਦਿਨ ਤੋਂ ਤੁਹਾਡਾ ਪਰਿਵਾਰ ਭੁੱਖਾ, ਵੀ ਕੋਈ ਗੱਲ ਨਹੀਂ ਧਨ ਫੇਰ ਆਜੂ, ਤੁਸੀਂ ਲੈ ਜਾਓ। ਆਂਦਾ ਨਹੀਂ, ਜੋ ਮੈਂ ਤੈਨੂੰ ਦਿੱਤਾ ਮੇਰੇ ਹੱਕ ਦਾ ਰਾਸ਼ਨ ਪਾ ਦੇ, ਵਾਧੂ ਨਹੀਂ ਲੈ ਕੇ ਜਾਣਾ। ਜੋ ਧਨ ਦਿੱਤਾ ਸੀ ਉਹਦਾ ਰਾਸ਼ਨ ਬਿਲਕੁਲ ਹੀ ਥੋੜ੍ਹਾ ਜਿਹਾ ਆਇਆ। ਤੇ ਭਾਈ ਲਹਿਣੇ ਦੇ ਮਨ 'ਚ ਖਿਆਲ ਆਇਆ ਵੀ ਇੱਥੇ ਉੱਦਾਂ ਵੱਡੀਆਂ ਵੱਡੀਆਂ ਗੱਲਾਂ ਮਾਰਦਾ ਦੁਕਾਨ 'ਤੇ ਖੜ੍ਹਾ, ਪਰ ਘਰੇ ਜਾ ਕੇ ਇਹਨਾਂ ਦਾ ਕਲੇਸ਼ ਹੋਊਗਾ ਵੀ ਰਾਸ਼ਨ ਬੜਾ ਥੋੜ੍ਹਾ, ਕੌਣ ਖਾਊ ਤੇ ਕੌਣ ਰੱਜੂ, ਕੌਣ ਭੁੱਖਾ ਪਊ। ਜਦੋਂ ਰਸਦ ਲੈ ਕੇ ਆਪਣੇ ਘਰ ਗਏ ਤੇ ਭਾਈ ਲਹਿਣੇ ਨੇ ਭਾਈ ਸੀਹੇ ਦਾ ਪਿੱਛਾ ਕੀਤਾ, ਉਹਦੇ ਘਰ ਦੇ ਬਾਹਰ ਜਾ ਕੇ ਉਹਲੇ ਖੜ੍ਹ ਗਏ। ਹੁਣ ਜਦੋਂ ਬਾਹਰ ਜਾ ਕੇ ਰੁਕਦੇ ਨੇ, ਭਾਈ ਸੀਹਾ ਆਪਣੀ ਘਰਵਾਲੀ ਨੂੰ ਆਂਦਾ ਵੀ ਭਾਗਵਾਨੇ ਆ ਮੈਂ ਰਸਦ ਲੈ ਆਇਆ ਬਰਨਾਲਾ, ਆਪਾਂ ਇਹਨੂੰ ਛਕ ਲਈਏ। ਹੁਣ ਆਂਦੇ ਵੀ 2 ਪ੍ਰਸ਼ਾਦੇ ਬਣੇ ਜਿੰਨਾ ਕੁ ਰਸਦ ਸੀ, ਦੋਏ ਪ੍ਰਸ਼ਾਦਿਆਂ 'ਚ ਹੁਣ ਭਾਈ ਲਹਿਣਾ ਆਪਣੇ ਘਰ ਦੀ ਨੂੰ ਆਂਦਾ ਵੀ ਇਹ ਤੂੰ ਛਕ ਲੈ, ਮੈਂ ਕੱਲ੍ਹ ਨੂੰ ਛਕ ਲਵਾਂਗਾ, ਤੂੰ ਘਰ ਬੱਚੇ ਸਾਂਭਦੀ ਏਂ, ਘਰ ਦਾ ਕੰਮ ਕਰਦੀ ਏਂ, ਤੈਨੂੰ ਜ਼ਿਆਦਾ ਲੋੜ। ਹੁਣ ਭਾਈ ਸੀਹੇ ਦੀ ਜਿਹੜੀ ਘਰ ਵਾਲੀ ਉਹ ਆਂਦੀ, ਨਾ ਜੀ ਤੁਸੀਂ ਬਾਹਰ ਕਿਰਤ ਕਰਕੇ ਆਉਂਦੇ ਹੋ, ਤੁਹਾਨੂੰ ਲੋੜ ਹੈ, ਤੁਸੀਂ ਛਕ ਲਵੋ, ਮੈਂ ਕੱਲ੍ਹ ਛਕ ਲਵਾਂਗੀ। ਭਾਈ ਲਹਿਣਾ ਜੀ ਇਹ ਸਭ ਕੁਝ ਦੇਖ ਰਹੇ ਨੇ। ਉਹਨਾਂ ਨੇ ਸੋਚਿਆ ਵੀ ਮੈਂ ਤੇ ਸੋਚਦਾ ਸੀ ਇਹਨਾਂ ਦਾ ਕਲੇਸ਼ ਹੋਊਗਾ ਵੀ ਰਸਦ ਥੋੜ੍ਹੀ ਹੈ, ਕੌਣ ਰੱਜੂ, ਕਿਵੇਂ ਖਾਣਗੇ, ਪਰ ਇੱਥੇ ਤੇ ਗੱਲ ਹੀ ਉਲਟ ਹੋਈ ਪਈ। ਇੰਨੇ ਨੂੰ ਇਤਿਹਾਸ ਲਿਖਦਾ ਵੀ ਇੱਕ ਸਾਧੂ ਨੇ ਆ ਕੇ ਭਾਈ ਸੀਹੇ ਦੇ ਘਰ ਦਾ ਦਰਵਾਜ਼ਾ ਖੜਕਾਇਆ, ਆਂਦਾ ਵੀ ਭੁੱਖ ਲੱਗੀ, ਕੁਝ ਛਕਣ ਨੂੰ ਮਿਲ ਜੂ। ਜਿੰਨੀ ਕੁ ਦਾਲ ਪਾਣੀ ਬਣਿਆ ਸੀ ਉਹਦੇ ਚੋਂ ਅੱਧਾ ਸਾਧੂ ਨੂੰ ਦੇ ਕੇ ਇੱਕ ਪ੍ਰਸ਼ਾਦਾ ਹੱਥ ਤੇ ਰੱਖ ਦਿੱਤਾ। ਹੁਣ ਜਦੋਂ ਇੱਕ ਪ੍ਰਸ਼ਾਦਾ ਰੱਖ ਦਿੱਤਾ, ਪਹਿਲਾਂ ਤੇ ਭਾਈ ਲਹਿਣਾ ਦੇਖ ਕੇ ਹੈਰਾਨ ਹੋਇਆ ਵੀ ਪ੍ਰਸ਼ਾਦੇ ਪਹਿਲਾਂ ਹੀ ਦੋ ਬਣੇ, ਹੁਣ ਇਹਦੇ ਚੋਂ ਵੀ ਇੱਕ ਸਾਧੂ ਨੂੰ ਦੇ ਦਿੱਤਾ ਵੀ ਇਹਨਾਂ ਨੇ ਹੁਣ ਇੱਕ ਪ੍ਰਸ਼ਾਦੇ ਪਿੱਛੇ ਲੜ ਲੜ ਕੇ ਮਰ ਜਾਣਾ, ਵੀ ਪਹਿਲਾਂ ਤੇ ਦੋ ਸੀ, ਇੱਕ ਇੱਕ ਛਕ ਲੈਂਦੇ, ਹੁਣ ਕੀ ਕਰਨਗੇ। ਨਾਲੇ ਦੇਖਦਾ ਵੀ ਇਹਨਾਂ 'ਚ ਸਬਰ ਕਿੰਨਾ, ਆਪਣੇ ਦੋ ਚੋਂ ਇੱਕ ਕਿਸੇ ਹੋਰ ਨੂੰ ਦੇ ਦਿੱਤਾ। ਉਹ ਸਾਧੂ ਇੱਕ ਪ੍ਰਸ਼ਾਦਾ ਛਕ ਕੇ ਆਂਦਾ ਵੀ ਭੁੱਖ ਜੇ ਹੋਰ ਹੈ, ਤੇ ਇਹਨਾਂ ਦੂਆ ਪ੍ਰਸ਼ਾਦਾ ਤੇ ਬਾਕੀ ਜੋ ਦਾਲ ਪਾਣੀ ਬਚਿਆ ਸੀ ਉਹ ਵੀ ਸਾਧੂ ਨੂੰ ਛਕਾ ਦਿੱਤਾ। ਸਾਧੂ ਨੂੰ ਛਕਾ ਕੇ ਉਹ ਸਾਧੂ ਚਲਿਆ ਗਿਆ ਤੇ ਇਹਨਾਂ ਸ਼ੁਕਰ ਕੀਤਾ ਧੰਨ ਗੁਰੂ ਨਾਨਕ ਦਾ ਵੀ ਤੇਰੀ ਕਿਰਪਾ ਸਦਕਾ ਅੱਜ ਸਾਡੇ ਘਰੇ ਅੰਨ ਪੱਕਿਆ, ਜੇ ਨਾ ਪੱਕਦਾ ਤੇ ਜਿਹੜਾ ਇਹ ਛਕਣ ਆਇਆ ਸੀ ਇਹਨੇ ਭੁੱਖਾ ਮੁੜ ਜਾਣਾ ਸੀ। ਜਦੋਂ ਇਹ ਗੱਲ ਭਾਈ ਲਹਿਣਾ ਜੀ ਨੇ ਦੇਖੀ ਵੀ ਸਿੱਖ ਦਾ ਜੀਵਨ ਇੰਨਾ ਬਾਕਮਾਲ, ਤੇ ਇਹਨੇ ਫਿਰ ਭਾਈ ਸ਼ੀਂਹੇ ਨੂੰ ਬੇਨਤੀ ਕੀਤੀ ਵੀ ਮੈਂ ਇੱਦਾਂ ਦੇ ਗੁਰੂ ਨੂੰ ਮਿਲਣਾ ਚਾਹੁੰਦਾ ਜਿਹੜੇ ਗੁਰੂ ਦਾ ਤੂੰ ਸਿੱਖ ਹੈ। ਭਾਵ ਜਿਹੜਾ ਗੁਰੂ ਦਾ ਸਿੱਖ ਬਣ ਕੇ ਬਾਣੀ ਪੜ੍ਹਨ ਲੱਗ ਗਿਆ ਨਾ, ਉਹਦੇ ਅੰਦਰ ਸਬਰ ਸੰਤੋਖ ਆਉਣਾ ਲਾਜ਼ਮੀ ਹੈ। ਪਰ ਅੱਜ ਸਾਡੇ ਜੀਵਨ 'ਚ ਕਿਧਰੇ ਇਹ ਸਬਰ ਸੰਤੋਖ ਨਹੀਂ ਹੈ, ਕਿਉਂਕਿ ਨਾਮ ਬਾਣੀ ਨਹੀਂ ਹੈ ਨਾ। ਅਸੀਂ ਪਦਾਰਥਾਂ ਮਗਰ ਦੌੜਦੇ ਹਾਂ, ਇੱਕ ਮੰਗ ਲਿਆ ਤੇ ਦੂਜੇ ਮਗਰ, ਦੂਆ ਮਿਲ ਗਿਆ ਤੀਜੇ ਮਗਰ। ਸਬਰ ਨਹੀਂ ਹੈ, ਸੰਤੋਖ ਨਹੀਂ ਹੈ। ਹੁਣ ਬਾਣੀ ਨੂੰ ਜੇ ਪੜ੍ਹਨਾ ਸਤਿਗੁਰੂਆਂ ਦੇ ਸਮਝ ਕੇ ਪੜ੍ਹ ਵੀ ਮਨ ਸੰਤੁਸ਼ਟ ਹੋ ਜਾਏ। ਜਿਹੜੀ ਮਨ ਦੀ ਤ੍ਰਿਸ਼ਨਾ ਉਹ ਉੱਦਾਂ ਨਹੀਂ ਬੁਝਦੀ, ਉਹ ਪਰਮੇਸ਼ਰ ਦੇ ਨਾਮ ਨਾਲ ਬੁਝਦੀ ਹੈ। ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਹਰੀ ਪਰਮੇਸ਼ਰ ਵਾਹਿਗੁਰੂ ਦੇ ਨਾਮ ਨਾਲ ਤ੍ਰਿਸ਼ਨਾ ਬੁਝਦੀ। ਅੱਗੇ ਸਤਿਗੁਰੂ ਜੀ ਆਂਦੇ, ਦੁਨੀਆ ਕੀਆਂ ਵਡਿਆਈਆਂ ਕਬਣੈ ਆਵੈ ਕਾਮ। ਜਿਹੜੀਆਂ ਦੁਨੀਆ ਦੀਆਂ ਵਡਿਆਈਆਂ ਨਾ, ਇਹ ਕਿਸੇ ਕੰਮ ਨਹੀਂ ਆਉਣੀਆਂ। ਅੱਜ ਸਾਡੇ ਜੀਵਨ ਦੀ ਫਿਤਰਤ ਹੈ ਵੀ ਅਸੀਂ ਲੋਕਾਂ ਦੀ ਵਾਹ ਵਾਹ ਖੱਟਣ ਦੇ ਲਈ ਕਈ ਵਾਰੀ ਗੁਰੂ ਤੋਂ ਬੇਮੁਖ ਹੋ ਜਾਂਦੇ ਹਾਂ। ਸਤਿਗੁਰੂਆਂ ਦੇ ਨਾਂ ਭਾਈ ਗੁਰੂ ਤੋਂ ਬੇਮੁਖ ਨਾ ਹੋ। ਜਿਹੜੀ ਦੁਨੀਆ ਨਾ ਇਹਨੇ ਨਾਲ ਨਹੀਂ ਚੱਲਣਾ। ਜਿਹਨੂੰ ਬਾਣੀ 'ਚ ਸਤਿਗੁਰੂ ਨੇ ਸਮਝਾਇਆ, ਕਬੀਰ ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ, ਪਾਏ ਕਹਾੜਾ ਮਾਰਿਆ ਗਾਫਲ ਆਪਣੇ ਹੱਥ। ਦੁਨੀਆ ਦੀ ਵਡਿਆਈ ਨਾ ਲੋਚ, ਵਡਿਆਈ ਗੁਰੂ ਦੀ ਲੈ।